ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਤੁਹਾਨੂੰ ਦਿਖਾਉਣੇ ਆ 5630 ਖੋਲ੍ਹਿਆ ਹੋਇਆ, ਜਿਹੜਾ ਆਪਣੇ ਆਸਟ੍ਰੇਲੀਆ ਵਾਲੇ ਵੀਰ ਦਾ ਆਇਆ ਹੋਇਆ ਠੀਕ ਕਰਾਉਣਾ। ਇਹਦਾ ਸਾਰਾ ਕੰਮ ਕਰਕੇ ਦੇਣਾ ਵੀਰੇ ਨੂੰ, ਲਾ ਇੰਜਣ ਤੋਂ ਲਾ ਰੰਗ ਤੋਂ ਆਲ ਟੋਟਲ, ਜਿਹੇ ਜਿਹੇ ਆਪਣੇ ਵਾਲੇ ਬਣੇ ਉਹੋ ਜਿਹੇ ਬਣਾ ਕੇ ਦੇਣੇ। ਜਿਹੜੇ ਇਹਦੇ ਪਿਸਟਨ ਆ ਉਹ ਖਰਾਬ ਹੋਏ ਹੋਏ ਸੀ ਤੇ ਉਹ ਵੀ ਇੰਪੋਰਟਡ ਹੀ ਪਏ ਆਪਾਂ, ਜਿਹੜੇ ਇਟਲੀ ਤੋਂ ਆਏ ਆ, ਮੇਡ ਇਨ ਇਟਲੀ ਵਾਲੇ। ਨਾਰਮਲ ਵੀ ਆਉਂਦੇ ਆ, ਉਹ ਸਸਤੇ ਆ, ਤੇ ਇਹ ਬਾਈ ਬਹੁਤ ਮਹਿੰਗੇ ਆ ਜਿਹੜੇ ਮੇਡ ਇਨ ਇਟਲੀ ਆਉਂਦੇ ਆ। ਤੇ ਆਲ ਵਰਕ ਕਰਨਾ ਇਹਦਾ ਡਨ, ਤੇ ਇਹਦਾ ਹੀ ਪੰਪ ਕਰਾਉਣਾ ਆਪਾਂ, ਪੰਪ ਕਰਵਾ ਕੇ ਲਿਆਉਣਾ ਇਹਦਾ। ਖੋਲ੍ਹਤਾ ਅੱਜ ਪੰਪ, ਹੁਣ ਅੱਜ ਜਾਣਾ ਸੀ ਪਹਿਲਾਂ, ਹੁਣ ਸੋਮਵਾਰ ਨੂੰ ਜਾਵਾਂਗੇ। ਤੇ ਸਾਰਾ ਕੁਝ ਇਹਦਾ ਕਰਤਾ, ਪੈਪਾਂ ਪੂਪਾਂ ਬਦਲਤੀਆਂ, ਜੋ ਵੀ ਕੰਮ ਹੋਣ ਵਾਲਾ ਸਾਰਾ ਕਰਨਾ। ਪਹਿਲਾਂ ਇੰਜਣ ਦਾ ਕਰਨਾ, ਫਿਰ ਮਗਰੋਂ ਖੋਲ੍ਹਣਾ ਤੇ ਫਿਰ ਇਹਦੇ ਗੇਅਰ ਗੂਰ ਦਾ ਕਰਨਾ। ਆ ਸ਼ੋ ਰੰਗ ਉਹਦਾ ਤਾਂ ਓਕੇ ਆ, ਪਰ ਵੀਰਾ ਕਹਿੰਦਾ ਨਹੀਂ, ਤੇਰੇ ਨਾਲ ਦਾ ਬਣਾਉਣਾ। ਹਾਂਜੀ, ਅੱਜ ਗੱਲ ਕਰਦੇ ਆ ਆਪਾਂ ਜਿਹੜੇ ਨਾਲ ਆਪਾਂ ਬੇਲ ਵੱਢਦੇ ਆ ਉਹਦੇ ਤੇ। ਪਲਾਂਟ ਟੌਪਰ ਵੀ ਮੇਰੇ ਖਿਆਲ ਕਹਿ ਦਿੰਦੇ ਆ, ਸਾਰਿਆਂ ਨੇ ਅੱਡ ਅੱਡ ਨਾਂ ਰੱਖ ਲਿਆ ਨਾ ਆਪਦੇ। ਤੇ ਕਿਉਂਕਿ ਬਹੁਤ ਵੀਰ ਉਹਦੇ ਬਾਰੇ ਪੁੱਛਦੇ ਆ ਵੀ ਵੀਰੇ ਉਹ ਕਿਵੇਂ ਆ, ਆਲੂਆਂ ਦਾ ਨੁਕਸਾਨ ਤਾਂ ਨਹੀਂ ਕਰਦਾ, ਇੱਦਾਂ ਇੱਦਾਂ ਨਾ। ਹਰ ਰੋਜ਼ ਇਸ ਚੀਜ਼ ਦੇ ਲਈ ਮੈਨੂੰ ਅਨੇਕਾਂ ਹੀ ਕਾਲਾਂ ਆਉਂਦੀਆਂ। ਪਹਿਲੇ ਨੰਬਰ ਤੇ ਤਾਂ ਇਹ ਸ਼ੋਰ ਕਰ ਦਿੰਦੇ ਆ ਵੀਰੇ ਲਓ ਜਿਹੜੀ ਮਰਜ਼ੀ ਕੰਪਨੀ ਦਾ, ਮੈਂ ਕੋਈ ਇਉਂ ਨਹੀਂ ਕਹਿੰਦਾ ਵੀ ਯਾਰ ਇਹਨਾਂ ਦਾ ਹੀ ਲੈਣਾ ਜਾਂ ਇਹਨਾਂ ਦਾ ਲੈਣਾ, ਜਿਹਤੇ ਤੁਹਾਡਾ ਮਨ ਮੰਨਦਾ ਜਾਂ ਮਨ ਟਿਕਦਾ ਉਹ ਲੈ ਲਓ, ਠੀਕ ਆ। ਚਾਹੇ ਕਿਉਂਕਿ ਆਪਾਂ ਪੈਸੇ ਲਾਉਣੇ ਆ, ਜਿਹਦਾ ਤੁਹਾਨੂੰ ਪਸੰਦ ਆ ਉਹ ਉਹਨਾਂ ਦਾ ਲਓ, ਚਾਹੇ ਜੋ ਮਰਜ਼ੀ ਵਧੀਆ ਲੱਗਦਾ ਉਹ ਲੈ ਲਓ। ਜਿਹਦੇ ਕੋਲੇ ਗ੍ਰੈਮੇ ਦੇ ਲਾਉਣ ਜੋਗੇ ਆ ਗ੍ਰੈਮੇ ਵਾਲਾ ਲੈ ਲਓ, ਉਹ ਥੋੜਾ ਮਹਿੰਗਾ ਵਾ। ਜਿਹਦੇ ਕੋਲੇ ਜਿੰਨੇ ਕੁ ਜਿਹਨੇ ਲਾਉਣੇ ਆ ਉਸ ਮੁਤਾਬਕ ਹੁਣ ਮਾਰਕੀਟ ਦੇ ਵਿੱਚ ਸਾਰਿਆਂ ਦੇ ਹੈਗੇ ਆ, ਹਨਾ। ਤੇ ਨੰਬਰ 2 ਤੇ ਨੰਬਰ 1 ਤਾਂ ਇਹ ਹੋ ਗਿਆ ਵੀ ਜਿਹੜਾ ਮਰਜ਼ੀ ਲਓ, ਸਾਰੇ ਵਧੀਆ, ਸਾਰੇ ਭਰਾ ਵਧੀਆ ਬਣਾਉਂਦੇ ਆ, ਚਾਹੇ ਜਿਹਨਾਂ ਦਾ ਮਰਜ਼ੀ ਲਓ। ਨੰਬਰ 2, ਜਿਹੜਾ ਨੰਬਰ 2 ਪੁਆਇੰਟ ਆ, ਦੇਖੋ ਇੱਕ ਤਾਂ ਬਾਈ ਜਦੋਂ ਸਭ ਤੋਂ ਪਹਿਲਾਂ ਤਾਂ ਜਦੋਂ ਇਹਦੇ ਨਾਲ ਆਪਾਂ ਬੇਲ ਵੱਢ ਦਿੰਦੇ ਆ ਵੀਰੇ, ਤੁਹਾਡਾ ਖੇਤ ਬਹੁਤ ਛੇਤੀ ਸੁੱਕਦਾ, ਤੁਹਾਡੇ ਆਲੂ ਦੀ ਛਿਲਕ ਬਹੁਤ ਛੇਤੀ ਪੱਕਦੀ, ਠੀਕ ਆ। ਨੰਬਰ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਇਹਦਾ ਫਾਇਦਾ ਇੱਕ ਹੋਰ ਆ ਕਿ ਜਦੋਂ ਤੁਹਾਡੇ ਆਲੂ ਨੂੰ ਜਦੋਂ ਤੁਸੀਂ ਪੱਟਦੇ ਹੋ, ਨਹੀਂ ਅੱਗੇ ਤੁਸੀਂ ਜਿਹੜੀ ਹੱਥੀਂ ਬੇਲ ਵੱਢਦੇ ਹੋ, ਤੁਹਾਡੀ ਮਸ਼ੀਨ ਦੇ ਵਿੱਚ ਵੱਟ ਦੇ ਮੂਹਰੇ ਤੁਰ ਪੈਂਦੀ ਆ, ਸਭ ਨੂੰ ਪਤਾ, ਠੀਕ ਆ। ਜਿਵੇਂ ਡਾਇਮੰਡ ਆਲੂ ਆ, ਜਿਨ੍ਹਾਂ ਦੀਆਂ ਬੇਲਾਂ ਨਜਾਇਜ਼ ਭਾਰੀਆਂ ਹੁੰਦੀਆਂ, ਉਹ ਬੇਲਾਂ ਬਹੁਤ ਮੂਹਰੇ ਤੁਰਦੀਆਂ ਹਨਾ, ਤੇ ਉਹ ਇਕੱਠੀਆਂ ਜਿਹੀਆਂ ਕਰ ਦਿੰਦੇ, ਉਹਦੇ ਨਾਲ ਤੁਹਾਡਾ ਆਲੂ ਵੱਢ ਹੁੰਦਾ, ਨੁਕਸਾਨ ਨੰਬਰ ਹੋ ਗਿਆ ਹਨਾ। ਤੇ ਫਿਰ ਜਦੋਂ ਤੁਹਾਡੀਆਂ ਆਲੂ ਦੇ ਵਿੱਚ ਕਿੰਨੀਆਂ ਬੇਲਾਂ ਲਮਕਦੀਆਂ ਬੇਲ ਦੇ ਨਾਲ, ਕਦੀ ਕਿਤੇ ਲੈਫਟ ਜਾਂਦੀ ਆ, ਕਦੀ ਕਿਤੇ ਲੈਫਟ ਜਾਂਦੀ ਆ ਹਨਾ। ਜਦੋਂ ਬੁੜੀਆਂ ਚੁਗਦੀਆਂ ਨੇ ਆਲੂ, ਉਦੋਂ ਉਨੀ ਵਧੀਆ ਤਰੀਕੇ ਨਾਲ ਚੁਗਿਆ ਨਹੀਂ ਜਾਂਦਾ ਆਲੂ ਹਨਾ। ਬਹੁਤ ਬਹੁਤ ਨੁਕਸਾਨ ਹੁੰਦਾ ਕਿ ਪਿੱਛੇ ਰਹਿੰਦਾ ਵੀ ਆਲੂ ਤੇ ਉਹ ਬੇਲਾਂ ਵਿੱਚ ਫਸੀ ਜਾਂਦੀਆਂ। ਫਿਰ ਜਦੋਂ ਤੁਸੀਂ ਤਵੀਆਂ ਦੇ ਨਾਲ ਲੇਜ਼ਰ ਲਾਉਣਾ, ਉਹਦੇ ਵਿੱਚ ਵੀ ਬੇਲ ਆਉਂਦੀ ਆ, ਤੁਹਾਨੂੰ ਉਹਦੇ ਕਰਕੇ ਤਵੀਆਂ ਨਾਲ ਵਾਹੁਣਾ ਪੈਂਦਾ ਖੇਤ ਹਨਾ। ਤੇ ਇਹ ਹੋ ਗਏ ਨਾਰਮਲ ਨੁਕਸਾਨ, ਠੀਕ ਆ। ਹੁਣ ਆਪਾਂ ਬੇਲ ਵੱਢਣੀ ਹੁੰਦੀ ਆ ਠੰਡ 'ਚ, ਜਿੰਨੇ ਕੁ ਵੀਰਾਂ ਨੇ ਵੀ, ਚਲੋ ਜਿਹੜੇ ਵੀਰਾਂ ਨੇ ਬੀ ਰੱਖਣਾ ਜਾਂ ਜਿਹੜੇ ਵੀਰ ਪਹਿਲਾਂ ਪੱਟਦੇ ਆ, ਸਾਰਿਆਂ ਨੇ ਬੇਲ ਠੰਡ 'ਚ ਵੱਢਣੀ ਆ ਹਨਾ। ਕਿਸੇ ਵੀਰ ਨੇ ਗਰਮੀਆਂ 'ਚ ਬੇਲ ਨਹੀਂ ਵੱਢਣੀ। ਉਦੋਂ ਜਦੋਂ ਜਿੰਨਾ ਚਿਰ ਠੰਡ ਆ, ਤੁਸੀਂ ਲੇਬਰ ਦੇਖਿਓ, ਆਪਾਂ ਨੂੰ ਵੀ ਠੰਡ ਲੱਗਦੀ ਆ ਬਾਈ, ਲੇਬਰ ਨੂੰ ਵੀ ਲੱਗਦੀ ਆ, ਠੀਕ ਆ, ਉਹਨਾਂ ਨੇ ਕੰਮ ਕਰਨਾ, ਬਟ ਹੁਣ ਠੰਡ ਤਾਂ ਹੱਥਾਂ ਨੂੰ ਲੱਗਦੀ ਆ ਨਾ ਬਾਈ। ਉਹ ਦੋ ਹੱਥ ਕਦੇ ਨਹੀਂ ਲਾਉਂਦੇ ਬੇਲ ਵੱਢਣ ਨੂੰ ਹਨਾ। ਜਦੋਂ ਦਾਤੀ ਨਾਲ ਟੱਕ ਮਾਰਦੇ ਆ, ਦਾਤੀ ਦੀ ਚਾਹੇ ਤੁਸੀਂ ਚੁੰਝ ਤੋਂ ਬਿਨਾਂ ਦਾਤੀ ਲੈ ਦਿਓ, ਤਾਂ ਉਹ ਆਲੂ ਦੇ ਉੱਤੇ ਲੱਗ ਜਾਂਦੀ ਆ ਤੇ ਆਲੂ ਤੇ ਟੱਕ ਪੈ ਜਾਂਦਾ, ਠੀਕ ਆ। ਨੰਬਰ ਇਹ ਹੋ ਗਿਆ ਨਾ ਕਿ ਜੇ ਤੁਹਾਡੀਆਂ, ਮੈਂ ਜਾਣੀ ਕਿ ਦੇਖਿਆ ਵਾ, ਜਿਹੜੀ ਤੁਸੀਂ ਜਨਵਰੀ ਦੇ ਵਿੱਚ ਬੇਲ ਵੱਢਦੇ ਹੋ, 15-16 ਜਨਵਰੀ ਤੋਂ, ਤੁਸੀਂ ਜਿੰਨੀ ਮਰਜ਼ੀ ਕਹਿ ਲਓ, ਉਹਦੇ ਤੇ ਕਿੱਲੇ ਦੇ ਵਿੱਚੋਂ 5-6 ਬੋਰੀਆਂ ਤਾਂ ਦਾਤੀ ਦੇ ਟੱਕ ਲੱਗੇ ਵਾਲੀਆਂ ਕੱਢ ਹੀ ਦਿੰਦੇ ਆ, ਆਰਾਮ ਨਾਲ ਨਿਕਲ ਜਾਂਦੀਆਂ ਜੇ ਆਪਾਂ ਕੱਢਣੀਆਂ ਹੋਣ ਹਨਾ। ਚਲੋ ਉਹ ਹੋ ਗਈ ਗੱਲ। ਫਿਰ ਬਾਈ ਜਦੋਂ ਜਿਹੜਾ ਇਹਦੇ ਨਾਲ ਜਦੋਂ ਤੁਸੀਂ ਬੇਲ ਵੱਢ ਲਈ, ਠੀਕ ਆ, ਕੋਈ ਨੁਕਸਾਨ ਨਹੀਂ ਹੁੰਦਾ ਤੁਹਾਡਾ। ਕਿੱਲੇ ਦੀਆਂ ਮਸਾਂ, ਜੇ ਇੱਕ ਕਿੱਲੇ ਦੀ ਕੰਪੇਅਰ ਕਰੀਏ ਆਪਾਂ, ਤਾਂ ਕਿੱਲੇ ਦੀ ਜੇ ਸਾਰੇ ਖੱਤੇ ਦੀ ਕਰੀਏ ਤਾਂ ਦੋ ਬੋਰੀਆਂ ਖਰਾਬ ਨਹੀਂ ਹੁੰਦੀਆਂ ਬਾਈ, ਠੀਕ ਆ। ਤੁਹਾਡਾ ਕਿੱਲੇ ਤੇ 4 ਤੋਂ 5 ਲੀਟਰ ਡੀਜ਼ਲ ਨਹੀਂ ਲੱਗਦਾ ਇੱਕ ਕਿੱਲਾ ਬੇਲ ਵੱਢਣ ਤੇ। ਜੇ ਟੂ ਵੀਲ ਤੋਂ ਬਿਨਾਂ ਚਲਾਈਏ ਤਾਂ ਬਾਹਲਾ ਵਧੀਆ ਵਾ। ਜੇ ਟੂ ਵੀਲ ਦੇ ਨਾਲ ਸੱਚ ਚਲਾਉਂਦੇ ਆ, ਟੂ ਵੀਲ ਦੇ ਟਰੈਕਟਰ ਨਾਲ ਚਲਾਈਏ ਤਾਂ ਬਾਹਲਾ ਵਧੀਆ ਵਾ, ਕਿਉਂਕਿ ਜਿਹੜਾ ਫੋਰ ਵੀਲ ਟਰੈਕਟਰ ਆ, ਉਹ ਮੋੜ ਤੇ ਜਦੋਂ ਜਾਂਦਾ ਵਾ, ਉਹ ਮੋੜ ਤੇ ਜਦੋਂ ਟਾਇਰ ਉਹਦੇ ਵੱਡੇ ਹੁੰਦੇ ਆ, ਫਿਰ ਉਹ ਮੋੜ ਤੇ ਨੁਕਸਾਨ ਕਰਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਤੇ ਜਿਹੜਾ ਟੂ ਵੀਲ ਆ, ਉਹ ਨਹੀਂ ਨੁਕਸਾਨ ਕਰਦਾ ਬਾਈ, ਉਹ ਮੋੜ ਤੇ ਨਹੀਂ ਜਾ ਕੇ ਨੁਕਸਾਨ ਕਰਦਾ, ਕੁਝ ਨਹੀਂ ਕਰਦਾ ਹਨਾ ਮੋੜ ਤੇ ਉਹ।
ਕਿਉਂਕਿ ਉਹਦੇ ਟਾਇਰ ਛੋਟੇ ਹੁੰਦੇ ਆ, ਉਹ ਧੱਕਾ ਵੀ ਨਹੀਂ ਮਾਰਦਾ, ਮੋੜ ਤੇ ਮੁੜ ਛੇਤੀ ਜਾਂਦਾ ਤੇ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ ਬੇਲ ਵੱਢਣ ਵਾਲਾ ਉਹਦੇ ਤੁਹਾਡਾ ਆਲੂ ਬਾਹਰ ਨਹੀਂ ਕੱਢਦਾ, ਆਲੂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਹਨਾ। ਇਹ ਚੀਜ਼ ਬੈਨੀਫਿਟ ਮਿਲਦਾ। ਤੇ ਇੱਕ ਲੇਬਰ ਨਾਲ ਰੱਖੋ, ਇੱਕ ਬੰਦਾ ਨਾਲ ਰੱਖੋ ਜਿਹੜਾ ਵੱਢਦੇ ਆ ਜਦੋਂ, ਤੇ ਬੰਦਾ ਨਾਲ ਰੱਖਣ ਤੇ ਤੁਹਾਨੂੰ ਉਹਦਾ ਉਹ ਨਹੀਂ ਕਰਨਾ ਪਊਗਾ। ਜਿਹੜਾ ਆਲੂ ਬਾਹਰ ਨਿਕਲਿਆ ਟਾਇਰਾਂ ਦੇ ਨਾਲ, ਉਹਨੂੰ ਤੁਸੀਂ ਵਿੱਚ ਕਰ ਦੂ, ਮਿੱਟੀ ਦੇ ਵਿੱਚ ਦੇ ਦੂਗਾ। ਜਿਹੜਾ ਟਾਇਰ ਦੇ ਨਾਲ ਜਾਂ ਖਾਲ ਵਾਲੀ ਜਗ੍ਹਾ ਤੋਂ ਆਲੂ ਬਾਹਰ ਨਿਕਲਿਆ, ਉਹ ਚੁੱਪ ਕਰਕੇ ਜਿੱਥੇ ਮਿੱਟੀ ਪਾ ਕੇ ਆਲੂ ਨੂੰ ਵਿੱਚ ਦੇ ਸਕਦਾ। ਇੱਕ ਬੰਦਾ ਪੱਕਾ ਨਾਲ ਤੁਹਾਨੂੰ ਛੱਡਣਾ ਹੀ ਛੱਡਣਾ ਪੈਣਾ, ਬੰਦਾ ਛੱਡੇ ਬਿਨਾਂ ਤੁਹਾਨੂੰ ਨਹੀਂ ਲੋਟ ਆਉਣਾ, ਹਨਾ। ਤੇ ਇਹ ਇੰਨੀਆਂ ਕੁ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਬਸ, ਕਿ ਧਿਆਨ ਵੀ ਰੱਖਣਾ ਪੈਂਦਾ ਤੇ ਇਹ ਇਹਦੇ ਨਫੇ ਵੀ ਆ ਤੇ ਨੁਕਸਾਨ ਵੀ ਆ। ਨੁਕਸਾਨ ਕੋਈ ਨਹੀਂ ਹੈਗਾ, ਬਸ ਇੱਕੋ ਹੀ ਨੁਕਸਾਨ ਆ, ਜਿਹੜੀਆਂ ਇਹਦੀਆਂ ਸਾਈਡ ਵਾਲੀਆਂ ਵੱਟਾਂ ਨੇ ਉਹ ਥੋੜ੍ਹੀਆਂ ਜਿਹੀਆਂ ਦਬ ਜਾਂਦੀਆਂ। ਉਹ ਜਦੋਂ ਤੁਸੀਂ ਆਲੂ ਪੱਟਣਾ ਵਾ ਉਦੋਂ ਮਸ਼ੀਨ ਦੂਜੀ ਤੁਹਾਡਾ ਟਰੈਕਟਰ ਹੋਵੇ ਵੀ ਮਸ਼ੀਨ ਡੂੰਘੀ ਲਾ ਕੇ ਪੱਟਿਓ ਬਸ, ਫੇਰ ਕੋਈ ਨੁਕਸਾਨ ਨਹੀਂ ਹੁੰਦਾ। ਜੇ ਤੁਸੀਂ ਉਹ ਦੂਜੇ ਲੋਟ ਪੱਟਦੇ ਹੋ ਫਿਰ ਨੁਕਸਾਨ ਕਰਦਾ, ਕਿ ਮਸ਼ੀਨ ਜੇ ਤੁਹਾਡੀ ਡੂੰਘੀ ਨਹੀਂ ਜਾਂਦੀ ਨਾ, ਉਹ ਫਿਰ ਨੁਕਸਾਨ ਕਰਦਾ, ਨਹੀਂ ਨੁਕਸਾਨ ਕੋਈ ਵੀ ਕਰਦਾ। ਬਸ ਇਹ ਗੱਲਾਂ ਤੇ ਗੌਰ ਕਰਨ ਵਾਲਾ ਵਾ। ਹਾਂ, ਬੇਲ ਵੱਢਣ ਵਾਲਾ ਹੈ ਤਰੀਕਾ ਬਹੁਤ ਵਧੀਆ ਬਾਈ। ਪਤਾ ਕੀ ਗੱਲ ਆ, ਲੇਬਰ ਹੋ ਗਈ ਬਾਈ ਮਹਿੰਗੀ, ਠੀਕ ਆ। ਹੁਣ ਜਿਹੜੇ ਵੀਰ ਨੇ 100 ਕਿੱਲੇ ਦੀ ਬੇਲ ਵੱਢਣੀ ਆ, ਠੀਕ ਆ, 1500-1600 ਰੁਪਏ ਦਾ ਰੇਟ ਆਮ ਹੀ ਆ ਉਹਦਾ, ਠੀਕ ਨੀ। ਇੱਕ ਸੀਜ਼ਨ 'ਚ ਉਹਦਾ ਬੇਲ ਵੱਢਣ ਵਾਲਾ ਫ੍ਰੀ ਹੁੰਦਾ, ਠੀਕ ਨੀ। ਇੱਕ ਸੀਜ਼ਨ 'ਚ ਤੇਲ ਦੇ ਖਰਚੇ ਤੇ ਉਹਨੇ ਬੇਲ ਵੱਢ ਲੈਣੀ ਆ, ਹਨਾ। ਤੇ ਉਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਮਿਲਦਾ ਵਾ। ਤੇ ਕਿਉਂਕਿ ਮਸ਼ੀਨਰੀ ਨਾਲ ਜਿੰਨਾ ਕੰਮ ਕਰ ਲਾਂਗੇ ਯਾਰ, ਉਨਾ ਸੌਖਾ ਹੀ ਸੌਖਾ ਵਾ। ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਨੂੰ ਔਖਾ ਹੀ ਹੁੰਦਾ, ਨਾਲੇ ਬਹੁਤ ਫਰਕ ਪੈਂਦਾ। ਇੱਕ ਤਾਂ ਦੇਖੋ ਸਿਰਫ ਇਹ ਨਹੀਂ ਫਰਕ, ਦੇਖੋ ਜੇ ਆਪਾਂ ਲੇਜ਼ਰ ਲਵਾਉਣਾ ਵਾ, ਜਿਵੇਂ ਹੁਣ ਜਿਹੜੇ ਵੀਰ ਪਲਾਉ ਮਾਰਦੇ ਆ ਉਹਨਾਂ ਨੇ ਲੇਜ਼ਰ ਤਾਂ ਲਾਉਣਾ ਹੀ ਲਾਉਣਾ, ਉਹਨਾਂ ਨੂੰ ਤਵੀਆਂ ਦੇ ਨਾਲ ਵਾਹੁਣਾ ਪੈਂਦਾ ਖੇਤ। ਤੇ ਅਸੀਂ ਬਿਲਕੁਲ ਨਹੀਂ ਵਾਹੁੰਦੇ ਤਵੀਆਂ ਦੇ ਨਾਲ ਹੁਣ ਖੇਤ, ਤੇ ਬਿਲਕੁਲ ਵਾਹੁਣੇ ਵੂਹਣੇ ਛੱਡਤੇ। ਤੇ ਇਹਦੇ ਕਰਕੇ ਨਾ ਆਪਾਂ ਨੂੰ ਬਚਤ ਬਹੁਤ ਹੁੰਦੀ ਆ, ਆਲੂ ਦਾ ਨੁਕਸਾਨ ਬਹੁਤ ਘੱਟ ਹੁੰਦਾ, ਉਹ ਚੀਜ਼ ਦੀ ਡਰਨ ਦੀ ਲੋੜ ਨਹੀਂ। ਟਰੈਕਟਰ ਵੀ ਇਹਨੂੰ ਕੋਈ ਵੱਡੇ ਨਹੀਂ ਚਾਹੀਦੇ, ਨਾਰਮਲ ਟਰੈਕਟਰ, ਯਾਨੀ ਕਿ 50 ਪਾਵਰ ਦਾ ਟਰੈਕਟਰ ਇਹਨੂੰ ਜਿਹੜੇ ਮਗਰ ਮਰਜ਼ੀ ਪਾ ਦਿਓ, 50 ਪਾਵਰ ਦਾ ਟਰੈਕਟਰ ਇਹਨੂੰ ਪੂਰਾ ਬੈਸਟ ਚਲਾਉਂਦਾ, ਜਿਹੜੇ ਮਗਰ ਮਰਜ਼ੀ ਪਾ ਲਿਓ ਬਸ, ਠੀਕ ਨੀ। ਤੇ ਕਿਉਂਕਿ ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਸੀ, ਤਾਂ ਉਹਦੇ ਮੁਤਾਬਕ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰੀ ਆ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਇਹ 'ਚ ਕਮੀਆਂ ਨੇ ਜਾਂ ਪੇਸ਼ੀ ਕੋਈ ਵੀ ਚੀਜ਼ ਵਾਧਾ ਘਾਟਾ ਸਾਰਾ ਕੁਝ ਤੁਹਾਡੇ ਨਾਲ ਮੈਂ ਸ਼ੇਅਰ ਕਰਤਾ, ਕੁਝ ਨਹੀਂ ਹੈਗਾ। ਹਾਂ, ਬਸ ਇੱਕ ਗੱਲ ਦਾ ਹੋਰ ਨੋਟ ਕਰਿਓ, ਜਿਹੜੇ ਵੀਰ ਨੇ ਆਲੂ ਡੂੰਘਾ ਬੀਜਿਆ ਹੋਇਆ ਵੀ ਧਰਤੀ ਦੇ ਵਿੱਚ ਵਧੀਆ ਵਾ, ਜਿਹਦਾ ਤਾਂ ਆਲੂ ਉੱਪਰ ਆ, ਉੱਚਾ ਜ਼ਿਆਦਾ ਬੀਜਿਆ ਹੋਇਆ, ਉਹ ਨਾ ਵੱਢਿਓ ਇਹਦੇ ਨਾਲ ਬੇਲ ਬਾਈ, ਸੱਚੀ ਕਹਿੰਦਾ, ਕਿਉਂਕਿ ਉਹਦਾ ਉੱਤੋਂ ਮਿੱਟੀ ਲਾਹ ਦੇਣੀ ਇਹਨੇ। ਜਿਹਦਾ ਆਲੂ ਡੂੰਘਾ ਵਾ ਉਹੀ ਬੀਜਿਓ ਜਿਹਨੇ ਪਹਿਲਾਂ ਦੇਖ ਕੇ ਬੀਜਿਆ, ਠੀਕ ਨੀ? ਨਹੀਂ ਆਲੂ ਦੇ ਉੱਤੋਂ ਇਹਨੇ ਮਿੱਟੀ ਲਾਹ ਦੇਣੀ ਆ ਤੇ ਫੇਰ ਤੁਹਾਡਾ ਆਲੂ ਹਰਾ ਹੋਣਾ। ਇਸ ਚੀਜ਼ ਦਾ ਗੌਰ ਕਰਿਓ। ਹਾਂ, ਜੇ ਤੁਸੀਂ ਇੱਕ ਗਿੱਠ ਛੱਡ ਕੇ ਵੀ ਇਹਨੂੰ ਬੇਲ ਵੱਢਦੇ ਹੋ ਨਾ, ਤਾਂ ਤੁਹਾਡੇ ਆਲੂ ਦੇ ਉਹ ਬੇਲ ਦੁਬਾਰਾ ਹਰੀ ਨਹੀਂ ਹੁੰਦੀ। ਮੈਂ ਪਿਛਲੀਆਂ ਤੁਸੀਂ ਮੇਰੀਆਂ ਵੀਡੀਓ ਕੱਢ ਕੱਢ ਕੇ ਦੇਖ ਲਿਓ ਬੇਲ ਵੱਢਣ ਵਾਲੀਆਂ, ਕਿ ਉਹ ਇੱਕ ਵੀ ਦੁਬਾਰਾ ਨਹੀਂ ਹਰੀ ਹੋਈ ਬੇਲ, ਕਦੇ ਵੀ ਨਹੀਂ ਹਰੀ। ਕਿਉਂਕਿ ਮੈਂ ਅੱਜ ਦਾ ਨਹੀਂ ਵੱਢਦਾ, ਮੈਨੂੰ ਤਿੰਨ ਸੀਜ਼ਨ, ਚੌਥਾ ਸੀਜ਼ਨ ਹੈ ਇਸ ਵਾਰ ਵੀ ਜਦੋਂ ਮੈਂ ਵੱਢਣੀ ਆ, ਤਿੰਨ ਸੀਜ਼ਨ ਮੈਂ ਪੂਰੇ ਲਾਤੇ ਆ ਬੇਲ ਵੱਢਦੇ ਨੇ, ਹਨਾ। ਤੇ ਹਰੇਕ ਆਪਾਂ ਤਾਂ ਤਿੰਨ ਸੀਜ਼ਨਾਂ ਤੋਂ ਕਿਸੇ ਬੰਦੇ ਨੂੰ ਕਿਹਾ ਹੀ ਨਹੀਂ ਵੀ ਬੇਲ ਵੱਢਣ ਨੂੰ, ਵੀ ਬੇਲ ਵਢਾਈ ਹੋਈ ਨਹੀਂ ਆਪਾਂ ਲੇਬਰ ਤੋਂ, ਕਿ ਇਹਦੇ ਨਾਲ ਹੀ ਵੱਢਦੇ ਆ। ਬਹੁਤ ਨਜ਼ਾਰਾ ਵਾ, ਕੰਮ ਸੌਖਾ ਵਾ, ਮਿੰਟ ਲੱਗਦਾ ਕੰਮ ਵੱਢਣ ਨੂੰ, ਠੀਕ ਨੀ? ਤੇ ਹਾਂ, ਬਸ ਖੇਤ ਤੁਹਾਡੇ ਸੁੱਕੇ ਹੋਣ, ਖੇਤ ਬੱਤ ਹੋਣ, ਫੇਰ ਸਹੀ ਆ ਕੰਮ, ਫੇਰ ਨੁਕਸਾਨ ਨਹੀਂ ਹੁੰਦਾ। ਜੇ ਤੁਸੀਂ ਗਿੱਲੇ ਖੇਤਾਂ 'ਚ ਨਾ ਇਹਨੂੰ ਵਾੜਿਓ, ਗਿੱਲੇ ਖੇਤਾਂ 'ਚ ਨੁਕਸਾਨ ਕਰੂਗਾ। ਬਸ ਬੱਤ ਖੇਤ ਹੋਣ, ਫੇਰ ਕੋਈ ਪ੍ਰੋਬਲਮ ਨਹੀਂ। ਬਸ ਸਾਈਡਾਂ ਵਾਲੀਆਂ ਡੰਡੀਆਂ ਨੂੰ ਪਹਿਲਾਂ ਵੱਢ ਲਿਓ, ਲੰਬੇ ਗੇੜਿਆਂ ਨੂੰ ਬਾਅਦ ਚੋਂ ਵੱਢਿਓ, ਕਿਉਂਕਿ ਜਦੋਂ ਫਿਰ ਟਾਇਰ ਥੱਲੇ ਬੇਲ ਆਉਂਦੀ ਆ, ਉਹ ਆਲੂ ਜ਼ਿਆਦਾ ਕੱਢ ਦਿੰਦੀ ਆ। ਡੰਡੀਆਂ ਪਹਿਲਾਂ ਲਾਹ ਦਿਓ, ਡੰਡੀਆਂ ਪਹਿਲਾਂ ਲਾ ਕੇ ਉਸ ਤੋਂ ਬਾਅਦ ਦੂਜੇ ਲੋਟ ਵੱਢ ਲਓ, ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ। ਬਸ ਇਸ ਚੀਜ਼ ਦੀ ਗੌਰ ਕਰਕੇ ਤਾਂ ਵੀਰ ਵੱਢ ਕਰ ਲਿਓ। ਤੇ ਮੈਨੂੰ ਲੱਗਦਾ ਸੀ ਕਿਉਂਕਿ ਬਹੁਤ ਵੀਰਾਂ ਨੇ ਇਸ ਵਾਰ ਲੈਣ ਦਾ ਵਿਚਾਰ ਬਣਾਇਆ ਤੇ ਲੈ ਵੀ ਰਹੇ ਆ ਬਹੁਤ ਵੀਰ, ਤੇ ਲੈਣਾ ਵੀ ਪੈਣਾ ਯਾਰ, ਕਿਉਂਕਿ ਮਸ਼ੀਨਰੀ ਤੋਂ ਬਿਨਾਂ ਗਤੀ ਨਹੀਂ ਹੈਗੀ ਬਾਈ। ਹਰ ਖੇਤੀ ਦੇ ਵਿੱਚ ਆਲੂਆਂ ਵਾਲਾ ਦੇਖੋ, ਆਪਾਂ ਕਹਿ ਦਿੰਦੇ ਆ ਨਾ ਯਾਰ ਆਲੂਆਂ ਵਾਲਿਆਂ ਨੂੰ ਕੁਝ ਬਚਦਾ ਨਹੀਂ। ਵੀਰੇ, ਆਪਣੇ ਕੋਲ ਤਾਂ ਐਫਡੀਆਂ ਇਹੀ ਆ, ਤੁਹਾਡੀ ਮਸ਼ੀਨਰੀ ਹੋਈ ਆ, ਚਾਹੇ ਲੋਹਾ ਹੀ ਆ ਤੁਹਾਡੇ ਕੋਲੇ, ਹਨਾ, ਇਹੀ ਬਚਣਾ ਆਪਾਂ ਨੂੰ, ਠੀਕ ਆ। ਤੇ ਇਹ ਤਾਂ ਹੈਗਾ ਨਾ ਕੋਲੇ ਆਪਣੇ, ਬਸ ਇਹੀ ਵਾਧੂ ਆਪਾਂ ਨੂੰ ਤਾਂ, ਕੁਝ ਨਹੀਂ ਹੁੰਦਾ। ਤੇ ਜੋ ਵਾਹਿਗੁਰੂ ਨੇ ਦੇਣਾ ਉਹ ਦੇਣਾ ਹੀ ਦੇਣਾ ਵਾ। ਤੇ ਕਰਮਾਂ ਦੇ, ਆਪਣੇ ਕੰਮ ਦੇ, ਕਰਮਾਂ ਦੇ ਵਿੱਚ ਇਹੀ ਲਿਖਿਆ ਹੋਇਆ ਕਿ ਕੰਮ ਕਰੋ ਤੇ ਆਪਦਾ ਖਾਵੋ, ਹਨਾ। ਤੇ ਬਸ ਉਦਾਂ ਆਪਾਂ ਲੱਗੇ ਰਹਿੰਦੇ ਆ ਸਾਰੇ ਜਾਣੇ, ਬਸ ਸਾਰੇ ਜਾਣੇ ਆਪੋ ਆਪਣਾ ਕੰਮ ਕਰਦੇ ਆ, ਬਸ ਵਧੀਆ ਵਾ। ਕਿਸੇ ਤੋਂ, ਮੈਂ ਤਾਂ ਦੇਖੋ, ਹਰ ਇੱਕ ਦੀ ਖੁਸ਼ੀ ਦੇ ਵਿੱਚ ਖੁਸ਼ ਹੋਣਾ ਸਿੱਖੋ, ਦੁੱਖ ਦੇ ਵਿੱਚ ਦੁੱਖ ਵੰਡਾਓ ਅਗਲੇ ਨਾਲ, ਠੀਕ ਆ। ਪਰ ਇੱਕ ਗੱਲ ਵੀਰ ਬਣੇ ਜ਼ਰੂਰ ਨੋਟ ਕਰੋ, ਕਿਸੇ ਤੋਂ ਜੈਲਸੀ ਨਾ ਕਰੋ, ਚਾਹੇ ਆਪਣਾ ਗਵਾਂਢੀ ਆ, ਚਾਹੇ ਆਪਣਾ ਕੋਈ ਵੀ ਆ, ਹਰ ਇੱਕ ਵੀਰ ਦੀ ਖੁਸ਼ੀ ਦੇ ਵਿੱਚ ਖੁਸ਼ ਹੋ ਜਾਓ, ਕਿਸੇ ਤੋਂ ਜੈਲਸੀ ਫੀਲ ਨਾ ਕਰੋ। ਆਪਣੇ ਕੰਨੀ ਵਾਹਿਗੁਰੂ ਦੇਖਦਾ, ਜੇ ਆਪਾਂ ਕਿਸੇ ਤੋਂ ਜੈਲਸੀ ਫੀਲ ਕਰਦੇ ਆ ਤਾਂ ਉਹ ਬਹੁਤ ਵੱਡਾ ਇੰਪੈਕਟ ਆਪਣੇ ਤੇ ਹੀ ਪੈਂਦਾ।
ਅਗਲੇ ਦੇ ਦੇਖੋ, ਹਰ ਇੱਕ ਵੀਰ ਮਿਹਨਤ ਕਰਦਾ, ਸਾਰੇ ਜਾਣੇ ਤੁਸੀਂ ਮਿਹਨਤ ਕਰਦੇ ਹੋ, ਮੈਂ ਮਿਹਨਤ ਕਰਦਾ, ਤੁਸੀਂ ਮਿਹਨਤ ਕਰਦੇ ਹੋ, ਹਰ ਇੱਕ ਦੇ ਘਰ ਦਾ ਆਪੋ ਆਪਣਾ ਪਤਾ ਹੀ ਆ ਸਭ ਨੂੰ, ਠੀਕ ਆ, ਕਿ ਕੋਈ ਵੀ ਚੀਜ਼ ਕਿਵੇਂ ਲੈਂਦਾ, ਕੋਈ ਵੀ ਚੀਜ਼ ਕਿਵੇਂ ਲੈਂਦਾ, ਸਭ ਦੀਆਂ ਆਪੋ ਆਪਣੀਆਂ ਸੈਟਲਮੈਂਟਾਂ ਕਰੀਆਂ ਹੁੰਦੀਆਂ ਨਾ, ਆਪਦੇ ਘਰ ਦਾ ਸਭ ਨੂੰ ਪਤਾ ਵਾ, ਠੀਕ ਆ। ਤੇ ਆਪਾਂ ਕਿਸ ਤੋਂ ਜੈਲਸੀ ਕਰੀਏ, ਹਾਏ ਉਹ ਕਿਵੇਂ ਲੈ ਆਇਆ, ਇਹ ਕਿਵੇਂ ਨਹੀਂ ਲੈ, ਯਾਰ ਉਹ ਉਹਦੇ ਤੇ ਛੱਡੋ, ਠੀਕ ਆ। ਜਿਵੇਂ ਲੈ ਆਇਆ, ਜਿਵੇਂ ਨਹੀਂ ਲੈ ਆਇਆ, ਉਹਦੇ ਵਿੱਚ ਆਪਾਂ ਨੂੰ ਇਨਵੋਲਵ ਹੀ ਨਹੀਂ ਹੋਣਾ ਚਾਹੀਦਾ। ਬਸ ਅਗਲਾ ਲੈ ਆਇਆ, ਉਹਦੀ ਖੁਸ਼ੀ 'ਚ ਖੁਸ਼ ਹੋ ਜਾ ਵੀ ਹਾਂ ਭਰਾਵਾ, ਤੈਨੂੰ ਤਰੱਕੀਆਂ ਬਖਸ਼ੇ ਰੱਬ, ਤੈਨੂੰ ਹੋਰ ਦੇਵੇ। ਤੇ ਆਪਾਂ ਤਾਂ ਇਹੀ ਕਹਿੰਦੇ ਹੁੰਦੇ ਆ ਵੀ ਭਰਾਵਾ ਰੱਖ ਰੱਖ ਭੁੱਲੇ। ਸਾਡੇ ਵੀ ਬਜ਼ੁਰਗ ਐਵੇਂ ਕਹਿੰਦੇ ਹੁੰਦੇ ਸੀ ਵੀ ਰੱਬ ਤੈਨੂੰ ਇੰਨਾ ਦੇਵੇ ਵੀ ਤੂੰ ਰੱਖ ਰੱਖ ਭੁੱਲੇ, ਹਨਾ। ਉਹੀ ਚੀਜ਼ ਆ ਵੀ ਵਾਹਿਗੁਰੂ ਹਰੇਕ ਵੀਰ ਨੂੰ ਤਰੱਕੀਆਂ ਇੰਨੀਆਂ ਦੇਵੇ, ਪੈਸੇ ਇੰਨੇ ਦੇਵੇ ਤੇ ਸ਼ੋਹਰਤ ਇੰਨੀ ਦੇਵੇ, ਰੱਖ ਰੱਖ ਭੁੱਲੇ, ਹਨਾ। ਕਿ ਬਸ ਆਪਾਂ ਤਾਂ ਹਮੇਸ਼ਾ ਇਹੀ ਦੁਆ ਕਰਦੇ ਆ ਸਾਰਿਆਂ ਦੇ ਲਈ ਕਿ ਬਸ ਕਿਸੇ ਦਾ ਕਦੇ ਵੀ ਕੋਈ ਨੁਕਸਾਨ ਨਾ ਹੋਵੇ। ਤੇ ਜਿਹੜਾ ਵੀਰ ਕੁਝ ਵੀ ਲੈ ਕੇ ਆਉਂਦਾ, ਸਭ ਦੇ ਕਰਮਾਂ ਵਾਲਾ ਹੋਵੇ ਹਰੇਕ ਦੇ ਲਈ, ਚਾਹੇ ਕੁਝ ਵੀ ਆ, ਬਸ ਅਗਲੇ ਦੀ ਖੁਸ਼ੀ 'ਚ ਖੁਸ਼ ਹੋਵੋ। ਇਹੀ ਇੱਕ ਸਭ ਤੋਂ ਵੱਡੀ ਦੁਆ ਵਾ ਰੱਬ ਅੱਗੇ ਤੇ ਬਸ ਤੁਹਾਡੇ ਅੱਗੇ ਵੀ ਸਾਰਿਆਂ ਨੇ। ਤੇ ਵੀ ਆਪਾਂ ਕਿਸੇ ਤੋਂ ਜੈਲਸੀ ਜਾਂ ਇਹ ਚੀਜ਼ ਨਾ ਰੱਖੋ, ਕਿਉਂਕਿ ਅੱਜ ਕੱਲ੍ਹ ਦੇਖੋ ਯਾਰ ਸਾਰੇ ਹੀ ਤਕੜੇ ਆ, ਕੋਈ ਨਹੀਂ ਆਪਦੇ ਆਪਦੇ ਘਰੇ ਯਾਰ ਸਾਰੇ ਤਕੜੇ ਆ। ਆਪਾਂ ਆਪੋ ਆਪਣੇ ਘਰੇ ਆਪਾਂ ਰਾਜੇ ਆ, ਚਾਹੇ ਕੁਛ ਵੀ ਆ, ਚਾਹੇ ਰਾਜੇ ਆ ਆਪਾਂ ਆਪਣੇ ਘਰੇ। ਰੋਟੀ ਖਾਂਦੇ ਆ ਦੋ ਟਾਈਮ ਦੀ ਪੂਰੀ ਵਧੀਆ, ਬਸ ਇਹੀ ਇੱਕ ਬਹੁਤ ਵੱਡੀ ਗੱਲ ਆ, ਇਹ ਆਪਾਂ ਰੋਟੀ ਖਾਂਦੇ ਆ, ਹਨਾ। ਤੇ ਇਦੂ ਪਰਾਂ ਹੋਰ ਕੀ ਚਾਹੀਦਾ ਆਪਾਂ ਨੂੰ? ਕੁਝ ਨਹੀਂ ਚਾਹੀਦਾ। ਤੇ ਰੋਟੀ ਖਾਂਦੇ ਆ, ਆਪਦੇ ਪਰਿਵਾਰ 'ਚ ਬਹਿੰਦੇ ਆ, ਸਵੇਰੇ ਉੱਠਦੇ ਆ, ਹਨਾ, ਤੇ ਵਧੀਆ ਗੱਲਾਂ ਨੇ ਬਸ। ਇਦੂ ਪਰਾਂ ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਬਸ ਦੇਖੋ, ਦੇਣਾ ਲੈਣਾ ਸਾਰੀ ਦੁਨੀਆ ਦਾ, ਸਭ ਨੇ ਦੇਣਾ, ਦੇਣਾ ਲੈਣਾ ਤਾਂ ਚੰਦ ਦੇ ਤਾਰਿਆਂ ਦਾ ਵੀ ਆ ਕਹਿੰਦੇ, ਠੀਕ ਆ। ਤਾਂ ਬਸ ਖੁਸ਼ੀ ਖੁਸ਼ੀ ਸਾਰਿਆਂ ਨਾਲ ਹੱਸ ਕੇ ਕੱਟੀਏ ਦਿਨ, ਬਸ ਇਹੀ ਆਪਾਂ ਨਾਲ ਲੈ ਕੇ ਜਾਣੀ ਆ ਖੁਸ਼ੀ, ਵੀ ਹਾਂ ਵੀ ਬੰਦਾ ਐਵੇਂ ਰਹਿੰਦਾ ਸੀ, ਐਵੇਂ ਰਹਿੰਦਾ ਸੀ, ਫੇਰ ਗੱਲਾਂ ਹੁੰਦੀਆਂ। ਕਿਸੇ ਨੂੰ ਦੇਖ ਕੇ ਉਹ ਕਰਨਾ ਬਿਲਕੁਲ ਨਹੀਂ ਲੋੜ। ਵਧੀਆ ਤਰੀਕੇ ਨਾਲ ਰਹੀਏ, ਵਧੀਆ ਤਰੀਕੇ ਨਾਲ ਸਾਰਾ ਕੁਝ ਹੋਵੇ, ਬਸ ਇਹੀ ਇੱਕ ਦੁਆ ਵਾ ਸਾਰੇ ਵੀਰਾਂ ਅੱਗੇ ਵੀ ਅਰਜ਼ ਆ ਮੇਰੀ ਵੀ ਬਸ ਹਰ ਇੱਕ ਦੀ ਖੁਸ਼ੀ 'ਚ ਹਰ ਇੱਕ ਦੀ ਹੈਲਪ ਕਰੀਏ ਆਪਾਂ, ਕਿ ਕਿਸੇ ਵੀਰ ਨੂੰ ਕਿਸੇ ਵੀ ਚੀਜ਼ ਦੀ ਲੋੜ ਆ ਜਾਂ ਮਦਦ ਚਾਹੀਦੀ ਆ, ਹਰ ਇੱਕ ਦੀ ਹੈਲਪ ਕਰੀਏ। ਬਸ ਇਹੀ ਇੱਕ ਵਧੀਆ ਗੱਲ ਆ ਆਪਣੀ। ਤੇ ਦੁਨੀਆ ਤੇ ਆਏ ਆ, ਹੋਰ ਕੀ ਕਰਨਾ ਯਾਰ, ਠੀਕ ਨਹੀਂ? ਆਕੜਾਂ ਕਰਕੇ ਜਾਂ ਜੈਲਸੀਆਂ ਕਰਕੇ ਆਪਣੇ ਪੱਲੇ ਕਿਹੜਾ ਕੁਝ ਪੈਣਾ ਫਿਰ।
ਠੀਕ ਹੈ ਨਾ? ਇੱਕ ਦੂਜੇ ਦਾ ਕਰਾਂਗੇ, ਬੰਦਾ 100 ਬੰਦਾ ਗੱਲਾਂ ਕਰਦਾ, ਇਹੀ ਗੱਲ ਹੈ।